ਦੁਨੀਆ ਦੀ ਸਭ ਤੋਂ ਉੱਚੀ ਚੋਟੀ MOUNT EVEREST ਨੂੰ ਸਰ ਕਰਕੇ ਕੇਸਰੀ ਨਿਸ਼ਾਨ ਝੁਲਾਉਣ ਵਾਲੇ ਅੰਮ੍ਰਿਤਧਾਰੀ ਗੁਰਸਿੱਖ ਮਲਕੀਤ ਸਿੰਘ ਦਾ SGPC ਦੇ ਵੱਲੋਂ ਸਨਮਾਨ ਕੀਤਾ ਗਿਆ। ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਣ ਦੇ ਉੱਪਰ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਯੂਨੀਵਰਸਿਟੀ ਦੇ ਟਰੱਸਟੀ ਮੈਂਬਰ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਰਨੀ ਅਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਤੇ ਜ਼ਿਲ੍ਹੇ ਦੀ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਵੱਲੋਂ ਮਲਕੀਤ ਸਿੰਘ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਪਰ ਮੈਨੂੰ ਖੁਸ਼ੀ ਆ ਸਰਦਾਰ ਮਲਕੀਤ ਸਿੰਘ ਜੀ ਸਾਬਤ ਸੂਰਤ ਆ, ਅੰਮ੍ਰਿਤਧਾਰੀ ਆ, ਜਿਨ੍ਹਾਂ ਨੇ ਸਿਹਤ ਮੈਨੂੰ ਹੁਣੇ ਦੱਸਿਆ ਥੋੜ੍ਹੀ ਜਿਹੀ ਢਿੱਲੀ ਵੀ ਸੀ, ਪਰ ਡਾਕਟਰ ਨੇ ਕਿਹਾ ਤੁਸੀਂ ਹਟਣਾ ਤਾਂ ਹੈ ਨਹੀਂ, ਤੇ ਇਹਨਾਂ ਨੇ ਜਾ ਕੇ ਖਾਲਸਾਈ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ, ਉਹ MOUNT EVEREST ਦੇ ਉੱਤੇ ਜਾ ਕੇ ਉਹ ਨਿਸ਼ਾਨ ਸਾਹਿਬ ਵੀ ਝੁਲਾਇਆ। ਤੇ ਕਿਉਂਕਿ ਫਤਿਹਗੜ੍ਹ ਸਾਹਿਬ ਦੇ ਨਾਲ ਸੰਬੰਧ ਰੱਖਦੇ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਇਹਨਾਂ ਦੇ ਸਾਹਸ ਦੀ ਵੀ ਮੈਂ ਜਿਹੜੀ ਆ ਉਹਦਾ ਵੀ ਕਦਰਦਾਨ ਆ, ਕਿਉਂਕਿ ਅੱਜ ਦਾ ਜਿਹੜਾ ਯੁੱਗ ਆ ਇਹ ਪਦਾਰਥਵਾਦੀ ਯੁੱਗ ਹੋ ਚੁੱਕਾ, ਪਰ ਇਹਨਾਂ ਨੇ ਨਿਸ਼ਕਾਮ ਹੋ ਕੇ ਉਹ ਜਿੱਥੇ MOUNT EVEREST sir ਕੀਤੀ, ਉੱਥੇ ਨਾਲ ਦੀ ਨਾਲ ਇੱਕ ਕਿਉਂਕਿ ਜਿਸਲੇ ਜਾਣਾ ਹੁੰਦਾ ਠੰਡ ਬਹੁਤ ਹੁੰਦੀ ਆ, ਉਹ ਜਿਹੜੀ ਵਰਦੀ ਆ ਯੂਨੀਫਾਰਮ ਰੂਪ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਜ਼ ਹੁੰਦੀਆਂ, ਉਹ ਇਸ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨੂੰ ਡੋਨੇਟ ਵੀ ਕੀਤੀ, ਜਿਹਦਾ ਮੈਂ ਸਮਝਦਾ ਫਾਈਨੈਂਸ਼ੀਅਲੀ ਭਾਵੇਂ ਦੇਣਾ ਨਹੀਂ ਦਿੱਤਾ ਜਾ ਸਕਦਾ। $10,000 ਦੀ ਉਹ ਯੂਨੀਫਾਰਮ ਆਉਂਦੀ ਆ। ਉਹ ਪ੍ਰੇਰਨਾ ਕਰਕੇ ਇੱਥੇ ਅਸੀਂ ਸ਼ੀਸ਼ੇ ਦੇ ਉਹਨੂੰ ਮੜ੍ਹ ਕੇ ਰੱਖਾਂਗੇ, ਸੋ that ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਜੀ ਹੁਣੀ ਇਹ 2024 ਦੇ ਵਿੱਚ ਐਵਰੈਸਟ ਸਰ ਕੀਤੀ ਸੀ ਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੇ। ਮੈਂ ਸਤਿਕਾਰਯੋਗ ਭੈਣ ਜੀ ਵੀ ਉਹਨਾਂ ਦੇ ਘਰੋਂ ਆਏ ਆ, ਦੋਹਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਕਰਦਾ ਗੁਰੂ ਸਾਹਿਬ ਜੀ ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਨਾਮਦਾਨ ਬਖਸ਼ਿਸ਼ ਕਰਨ। ਇਹ ਜਿਹੜੀਆਂ ਬੁਲੰਦੀਆਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀਆਂ ਲੰਮਾ ਸਾਹ ਕਰਕੇ ਹੁੰਦੀਆਂ, ਨਹੀਂ ਤਾਂ ਮੈਂ ਦੇਖਦਾ ਛੋਟੇ ਛੋਟੀਆਂ ਜਿਹੜੀਆਂ ਅੱਜ ਕੱਲ੍ਹ ਚਾਹੇ ਡੈਮ ਹੀ ਹੋਣ, ਉੱਥੇ ਲੋਕਾਂ ਦੇ ਸਾਹ ਸੂਤੇ ਜਾਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਆ। ਬਹੁਤ ਬਹੁਤ ਵਧਾਈ ਦਿੰਦਾ।
ਉਧਰ ਇਸ ਮੌਕੇ ਤੇ MOUNT EVEREST ਦੀ ਚੋਟੀ ਸਰ ਕਰਨ ਵਾਲੇ ਗੁਰਸਿੱਖ ਮਲਕੀਤ ਸਿੰਘ ਦਾ ਕਹਿਣਾ ਹੈ ਕਿ ਇਹ ਸਭ ਗੁਰੂ ਦੀ ਕਿਰਪਾ ਹੈ ਤੇ ਗੁਰੂ ਦੇ ਚਰਨਾਂ ਵਿੱਚ ਕੀਤੀ ਗਈ ਅਰਦਾਸ ਦੇ ਸਦਕਾ ਹੀ ਇਹ ਸਭ ਕੁਝ ਸੰਭਵ ਹੋ ਸਕਿਆ।
ਇਹ ਹੋਇਆ ਜੋ ਕੁਛ ਵੀ ਹੋਇਆ ਵਾਹਿਗੁਰੂ ਨੇ ਕਰਵਾਇਆ। ਤਾਂ ਮੈਂ ਚਾਹੁੰਦਾ ਸੀ, ਮੇਰਾ ਆਪਣੇ ਮਨ ਦੀ ਤਮੰਨਾ ਸੀਗਾ ਵੀ ਜੇ ਕੋਈ ਗੁਰਸਿੱਖ ਫੈਮਿਲੀ ਜਾਂ ਕੋਈ ਵੀ ਗੁਰਸਿੱਖ ਸਾਂਭਣਾ ਚਾਹਵੇ ਇਹਨੂੰ, ਜਿੱਥੇ ਜ਼ਿਆਦਾ ਬੱਚੇ ਦੇਖਣ ਇਹਨੂੰ, ਉਹ ਚਾਹੁੰਦਾ ਸੀ। ਮੇਰੀ ਇਹ ਮਨ ਦੀ ਇੱਛਾ ਸੀਗੀ। ਇਹ ਤਾਂ ਕੋਈ ਪੈਸੇ ਪੂਸੇ ਦਾ ਨਹੀਂ ਇਹ 'ਚ ਹੈਗਾ ਕੋਈ ਵੀ। ਇਹ ਕੋਈ ਪਹਿਲੇ ਜਾਂ ਚੜ੍ਹਨ ਤੋਂ ਪਹਿਲਾਂ ਵੀ ਮੋਹ, ਡਰ ਅਤੇ ਮਾਇਆ ਇਹ ਨਿਕਲ ਚੁੱਕੀਆਂ ਸੀਗੀਆਂ ਮਨ 'ਚੋਂ, ਤਾਂ ਇਹ ਮੈਨੂੰ ਇਹਦਾ ਫਰਕ ਨਹੀਂ ਪੈਂਦਾ ਵਾਹਿਗੁਰੂ। ਇਹ ਮਈ 2024 'ਚ ਕੀਤੀ ਗਈ ਆ। ਵੈਸੇ ਐਗਜ਼ੈਕਟ ਡੇਟ ਹੈ 19th of May, 8:37 'ਤੇ ਇਹ ਸਰ ਕੀਤੀ ਗਈ ਹੈ। ਇਹ ਵੀਰ ਜੀ ਕੀ ਹੈ, ਜੇ ਐਵਰੈਸਟ ਦਾ ਨਾਂ ਸੁਣਦੇ ਹੋ, ਤੁਹਾਡੇ ਮਾਈਂਡ 'ਤੇ ਡੈਥ ਆਉਂਦੀ ਹੈ, ਕਿਉਂਕਿ ਟਫ ਆ, it's not easy. ਇਹਨੂੰ ਘੱਟੋ ਘੱਟ 4-5 ਸਾਲ ਦਾ ਸਾਈਕਲ ਹੁੰਦਾ ਹੈ ਚੜ੍ਹਨ ਨੂੰ, ਪਰ ਵਾਹਿਗੁਰੂ ਨੇ ਆਪਣੇ ਤੋਂ 1.5 ਸਾਲ 'ਚ ਕਰਾਈ ਆ। ਕੋਈ ਬੇਸਿਕ ਟ੍ਰੇਨਿੰਗ ਨਹੀਂ, ਕੋਈ ਐਡਵਾਂਸ ਟ੍ਰੇਨਿੰਗ ਨਹੀਂ, ਪਤਾ ਨਹੀਂ ਵੀ ਕਰਵਾਉਣਾ ਸੀਗਾ ਕਿਉਂਕਿ ਹੋਇਆ ਨਹੀਂ ਸੀ ਪਹਿਲਾਂ। ਬਹੁਤ ਲੋਕ ਟਰਾਈ ਕਰਦੇ ਆ ਇਹਨੂੰ, ਲੱਖਾਂ ਲੋਕ ਟਰਾਈ ਕਰਦੇ ਆ, ਅਤੇ ਹੁਣ ਤੱਕ ਭੈਣ 71 ਸਾਲਾਂ 'ਚ ਸਿਰਫ 6700 ਕੁਛ ਬੰਦੇ, ਜੇ ਤੁਸੀਂ ਗੂਗਲ ਕਰੋਗੇ ਨਾ, 6700 ਕੁਛ ਕਲਾਈਂਬਰ ਨੇ, ਜਿਨ੍ਹਾਂ ਵਿੱਚੋਂ 53।
ਕਿੰਨੀ ਉਮਰ 'ਚ ਕੀਤੀ ਤੁਸੀਂ? 53 ਸਾਲ ਦੀ ਉਮਰ 'ਚ।
ਅਤੇ 6700 ਬੰਦੇ ਨੇ ਕੀਤੀ ਆ। ਉਹਦਾ ਕਾਰਨ ਇਹੀ ਆ ਵੀ ਸਾਡੀ ਬਹੁਤ ਟਫ ਆ ਇਹ, ਆਕਸੀਜਨ ਨਹੀਂ ਹੈਗੀ। 6400 ਤੋਂ ਬਾਅਦ ਤੁਹਾਨੂੰ ਸਿਲੰਡਰ ਯੂਜ਼ ਕਰਨਾ ਹੀ ਪੈਂਦਾ। ਤਾਂ ਸਿਲੰਡਰ ਯੂਜ਼ ਕਰਦੇ ਹਾਂ ਤਾਂ ਐਗਜ਼ੌਸਟ ਇੰਨੇ ਹੋ ਜਾਂਦੇ ਹੋ, ਤੁਹਾਡੀ ਆਕਸੀਜਨ ਫਿਰ ਵੀ ਖਤਮ ਹੋ ਜਾਂਦੀ ਹੈ, ਅਤੇ ਈਵਨ ਕਿ 4 ਸਿਲੰਡਰ ਲੱਗ ਜਾਂਦੇ ਨੇ। ਕਈ ਕਈ ਆਏ ਨੇ, ਤੁਸੀਂ ਸੁਣਿਆ ਹੋਊਗਾ ਬਲਿਜ਼ਰਡ ਬਾਰੇ, ਤੁਸੀਂ ਵਾਵ ਰੋਡ ਵਾਲੇ ਆਉਂਦੇ ਆ ਤੁਹਾਡੇ ਕਣਕਾਂ ਵੇਲੇ, ਉੱਥੇ ਬਲਿਜ਼ਰਡਸ ਚੱਲਦੇ ਨੇ ਉੱਤੇ 8000 ਤੋਂ ਉੱਤੇ ਨੇ ਜਿਹੜੇ। ਉਹ ਜਿਹੜਾ ਮੌਸਮ ਆ ਉਹ ਕਦੇ ਦੇਖਿਆ ਨਹੀਂ ਸੀਗਾ, ਸੁਣਿਆ ਸੀਗਾ ਵੀਡੀਓ 'ਤੇ, ਉਹ ਦੇਖਦੇ ਰਹਿੰਦੇ ਹਾਂ YouTube 'ਤੇ, ਪਰ ਉਹਦਾ ਇਫੈਕਟ ਉੱਥੇ ਜਾ ਕੇ ਪਤਾ ਲੱਗਦਾ। ਉਹ ਜੇ ਬਲਿਜ਼ਰਡ ਲੱਗਦੇ ਨੇ ਤੁਹਾਡੇ, ਤਾਂ ਤੁਹਾਨੂੰ ਕਿੰਨਾ ਸਮਾਂ ਤੁਹਾਨੂੰ ਸੁਰਤ ਨਹੀਂ ਆਉਂਦੀ, ਤੁਹਾਨੂੰ ਪਤਾ ਨਹੀਂ ਲੱਗਦਾ ਮੇਰੇ ਨਾਲ ਕੀ ਹੋ ਗਿਆ, ਵਾਪਰ ਗਿਆ। ਅਤੇ ਲਾਈਕ ਮੇਰੇ ਨਾਲ ਹੋਇਆ ਅਤੇ ਮੇਰੀਆਂ ਐਨਕਾਂ ਹਜੇ ਵੀ ਉੱਥੇ ਰਹਿ ਗਈਆਂ ਐਵਰੈਸਟ 'ਤੇ, ਜਿਵੇਂ ਨਿਗਾਹ ਦੀਆਂ ਨੇ। ਅਤੇ ਉਹ ਕੀ ਹੁੰਦੇ ਨੇ, ਜਿੰਨਾ ਤੱਕ ਤੁਹਾਨੂੰ ਗੋਗਲਸ ਅਤੇ ਐਨਕਾਂ ਨਾ ਹੋਣ ਤਾਂ ਤੁਹਾਨੂੰ ਪਗਡੰਡੀ ਜਿਵੇਂ ਕਹਿੰਦੇ ਤੁਸੀਂ ਲੋਕਲ 'ਚ ਇਹ ਪਗਡੰਡੀ ਬਣਦੀ ਆ, ਉਹ ਦਿਖਦੀ ਨਹੀਂ ਗੀ। ਸੋਫਟ ਆਈਸ 'ਤੇ ਪੈਰ ਧਰਿਆ ਗਿਆ ਤਾਂ ਤੁਸੀਂ ਹੋਰ ਐਨਰਜੀ ਵੇਸਟ ਹੋਣੀ ਆ ਤੁਹਾਡੀ। ਅਤੇ ਉਹ ਲੱਗਿਆ। ਹੁਣ ਇਹੀ ਘਟਨਾ 2000 ਮੈਂ 19 ਮਈ ਦੀ ਸੀਗੀ, 22 ਮਈ ਨੂੰ ਉਹ ਰਿਜ ਟੁੱਟ ਗਿਆ, ਬਲਿਜ਼ਰਡ ਥੱਲੇ ਲੱਗਿਆ, ਤਾਂ ਉਹ ਵਿਚਾਰੇ ਹਜੇ ਤੱਕ ਵਾਪਸ ਨਹੀਂ ਆਏ, ਉਹਨੂੰ ਮਿਸਿੰਗ 'ਚ ਕਹਿ ਦਿੰਦੇ ਆ। ਇਹ ਐਂ ਨਹੀਂ ਹੁੰਦਾ ਵੀਰ ਜੀ, ਇਹ ਪਰਮਿਟ ਇਸ਼ੂ ਹੁੰਦੇ ਨੇ, ਪਰਮਿਟ ਖਰੀਦਣਾ ਪੈਂਦਾ ਐਵਰੈਸਟ ਚੜ੍ਹਨ ਨੂੰ। ਅਤੇ ਇੱਕ ਕਲਾਈਂਬਰ 'ਤੇ ਇੱਕ ਤੁਸੀਂ ਸ਼ੇਰਪਾ ਹੁੰਦਾ, ਉਹਨੂੰ ਗਾਈਡ ਕਹਿ ਦਿੰਦੇ ਆ ਤੁਹਾਡੀ ਲੈਂਗੁਏਜ, ਪਰ ਉਹ ਹਾਈਲੀ ਟ੍ਰੇਨਡ ਹੁੰਦਾ। ਤੁਸੀਂ ਦੋਨੇ ਜਾ ਰਹੇ ਹੁੰਦੇ ਹੋ, ਵੈਸੇ ਜਿਵੇਂ ਤੁਸੀਂ ਯਾਤਰਾ ਜਾਂਦੇ ਹੋ, ਇਕੱਠੇ ਹੋ ਜਾਂਦੇ ਹੋ, ਐਂ ਕਲਾਈਂਬਰ ਇਕੱਠੇ ਹੋ ਜਾਂਦੇ ਨੇ, ਪਰ ਹਰ ਇੱਕ ਨਹੀਂ ਜਾ ਰਿਹਾ ਹੁੰਦਾ, ਕੋਈ ਕਿਤੋਂ ਮੁੜ ਜਾਂਦਾ, ਕੋਈ ਕਿਤੋਂ ਮੁੜ ਜਾਂਦਾ ਵੀ। ਇਹ ਵਾਹਿਗੁਰੂ ਨੇ ਕਰਵਾਉਣਾ ਸੀਗਾ ਕਾਰਜ ਸ਼ਾਇਦ, ਕਿਉਂਕਿ ਜਦ ਤੁਸੀਂ ਕੁੰਭੂ ਗਲੇਸ਼ੀਅਰ ਹੈ, ਤੁਸੀਂ ਮੈਂ ਤੁਹਾਨੂੰ ਵਰਡ ਤਾਂ ਛੱਡ ਕੇ ਜਾ ਰਿਹਾ, ਤੁਸੀਂ ਗੂਗਲ ਕਰੋਗੇ, ਕੁੰਭੂ ਗਲੇਸ਼ੀਅਰ ਆ ਅਤੇ ਵਾਲਸ ਨੇ, ਕ੍ਰਿਵਾਸਿਸ ਨੇ, ਤੁਸੀਂ ਦੇਖੋਗੇ ਵੀਡੀਓਜ਼ 'ਤੇ ਉਹ ਲੈਡਰਸ ਨਾਲ ਕ੍ਰੋਸ ਕਰਨੀਆਂ ਪੈਂਦੀਆਂ ਨੇ। ਉਹ 500 ਮੀਟਰ, 150 ਮੀਟਰ ਡੂੰਘੀਆਂ ਹੁੰਦੀਆਂ, 1.5 ਕਿਲੋਮੀਟਰ ਤੱਕ। ਤਾਂ ਉਹ ਕ੍ਰੋਸ ਕਰਦੇ ਆ ਤਾਂ ਆਮ ਮੈਂ ਈਵਨ ਮੈਂ ਵੀ, ਕੋਈ ਵੀ ਬੰਦਾ ਡਰ ਜਾਂਦਾ, ਪਰ ਜਿਵੇਂ ਵਾਹਿਗੁਰੂ ਨੇ ਵੀ ਮੌਤ ਦਾ ਡਰ ਕੱਢਤਾ ਸੀ ਮਨ 'ਚੋਂ, ਤਾਂ ਉਹਦੇ ਕਰਕੇ ਇਹ ਹੋ ਸਕਿਆ। ਮੈਨੂੰ ਨਹੀਂ, ਮੈਂ ਨਹੀਂ ਸੋਚ ਸਕਦਾ ਵੀ ਮੈਂ ਕੀਤਾ ਇਹ। ਨੌਜਵਾਨਾਂ ਨੂੰ ਕਹੂੰਗਾ ਵੀ ਇੱਕ ਨਾ ਪ੍ਰੋਵਰਬ ਆ, ਸ਼ਾਇਦ ਤੁਸੀਂ ਸਾਰੇ ਇਹ ਜਾਣਦੇ ਹੋਣਗੇ, "If you want to climb the mountain outside, you have to climb the mountain inside you." ਤੁਹਾਡੇ ਵਿੱਚ ਇੱਕ ਡਰ ਦਾ ਪਹਾੜ ਬਣਿਆ ਹੋਇਆ ਹੈ, ਹਰੇਕ ਗੱਲ ਦਾ ਆਪਾਂ ਨੂੰ ਡਰ ਹੁੰਦਾ। ਜੇ ਤੁਸੀਂ ਉਹਨੂੰ ਓਵਰਕਮ ਕਰ ਲਿਆ, ਸ਼ਾਇਦ ਤੁਸੀਂ ਜੇ ਮਿਹਨਤ ਨਾਲ ਕੁਛ ਵੀ ਅਚੀਵ ਕਰ ਸਕਦੇ ਹੋ। ਇਹ ਇੱਕ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਬੱਚਿਆਂ ਨੂੰ।
ਨਿਸ਼ਚੈ ਕਰ ਆਪਣੀ ਜੀਤ ਕਰੋ।
ਹਾਂ, ਵਾਹਿਗੁਰੂ, ਉਹ ਤਾਂ ਹੈ।
ਉੱਥੇ ਇਸ ਮੌਕੇ ਐਡਵੋਕੇਟ ਧਾਰਨੀ ਅਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਨੇ ਵੀ ਮਲਕੀਤ ਸਿੰਘ ਦੇ ਵੱਲੋਂ ਕੀਤੇ ਗਏ ਇਸ ਸਨਮਾਨ ਦੇ ਉੱਪਰ ਉਹਨਾਂ ਦੀ ਸ਼ਲਾਘਾ ਕੀਤੀ ਹੈ।
ਅੱਜ ਸਰਦਾਰ ਮਲਕੀਤ ਸਿੰਘ, ਜਿਹੜੇ ਦੇ ਨਾਲ ਐਵਰੈਸਟਰ ਨਾਂ ਲੱਗਦਾ ਹੈਗਾ, ਉਹਨਾਂ ਨੇ ਅੱਜ ਇਸ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨੂੰ ਆਪਣੀ ਜਿਹੜੀ ਕਿੱਟ ਹੈਗੀ ਹੈ, ਜਿਹੜੀ ਪਾ ਕੇ ਉਹ ਐਵਰੈਸਟ ਤੇ ਚੜ੍ਹੇ ਸੀ ਔਰ ਜਿਹੜਾ ਝੰਡਾ ਉਹਨਾਂ ਨੇ ਉੱਥੇ ਲਹਿਰਾਇਆ ਸੀ, ਅੱਜ ਉਹ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਡੋਨੇਟ ਕੀਤਾ ਔਰ ਉਹ ਸਾਰਾ ਸਮਾਨ ਅਸੀਂ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਲਾਇਆ ਤਾਂ ਕਿ ਬੱਚੇ ਦੇਖਣ ਔਰ ਬੱਚੇ ਦੇਖ ਕੇ ਉਸ ਤੋਂ ਜਿਹੜਾ ਹੈਗਾ ਉਤਸ਼ਾਹ ਲੈਣ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿੱਚ ਇੱਕ ਜੋ ਐਵਰੈਸਟ 'ਤੇ ਚੜ੍ਹਨ ਵਾਲੇ ਪਹਿਲੇ ਸਿੱਖ ਹਨ, ਗੁਰਸਿੱਖ ਹਨ, ਸਰਦਾਰ ਮਲਕੀਤ ਸਿੰਘ, ਉਹਨਾਂ ਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਮਾਣਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਸਨਮਾਨ ਕੀਤਾ ਗਿਆ। ਤੇ ਸਿੱਖ ਪੰਥ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਉਹਨਾਂ ਨੇ MOUNT EVEREST 'ਤੇ ਜਾ ਕੇ ਜਿੱਥੇ ਨਿਊਜ਼ੀਲੈਂਡ ਦਾ ਝੰਡਾ ਲਹਿਰਾਇਆ, ਉੱਥੇ ਖਾਲਸੇ ਨਿਸ਼ਾਨ ਸਾਹਿਬ ਵੀ ਝੁਲਾਇਆ। ਇਹ ਪਹਿਲਾ ਮੌਕਾ ਹੈ ਜਦੋਂ ਐਵਰੈਸਟ 'ਤੇ ਇਸ ਤਰ੍ਹਾਂ ਦਾ ਜਿਹੜਾ ਆ ਮੌਕਾ ਬਣਿਆ ਹੈ। ਤੇ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਜੋ ਵੀ ਐਵਰੈਸਟ 'ਤੇ ਚੜ੍ਹਨ ਵਾਸਤੇ ਉਹਨਾਂ ਦੇ ਕੋਲ ਡਰੈਸ ਸੀ, ਲਗਭਗ $10,000 ਦੀ ਡਰੈਸ ਉਹਨਾਂ ਨੇ ਉਹ ਪਰਚੇਜ਼ ਕੀਤੀ ਸੀ, ਤਾਂ ਉਹ ਡਰੈਸ ਤੇ ਹੋਰ ਜੋ ਵੀ ਸਮਾਨ ਸੀ, ਉਹ ਸਾਜੋ ਸਮਾਨ ਸਾਰਾ ਯੂਨੀਵਰਸਿਟੀ ਨੂੰ ਉਹਨਾਂ ਨੇ ਅੱਜ ਡੋਨੇਟ ਕੀਤਾ ਹੈ। ਤੇ ਉਹਦੇ ਵਾਸਤੇ ਅਸੀਂ ਉਹਨਾਂ ਨੂੰ ਉਸ ਸਮਾਨ ਨੂੰ ਪ੍ਰੀਜ਼ਰਵ ਕਰਕੇ ਬੱਚਿਆਂ ਵਾਸਤੇ ਰੱਖਾਂਗੇ, ਕਿਉਂਕਿ ਇਹ ਅੱਜ ਲੱਗਦਾ ਹੈ ਸਾਨੂੰ ਕਿ ਬਹੁਤ 2 ਸਾਲ ਦਾ ਸਮਾਂ ਹੋਇਆ ਹੈ, ਪਰ ਇਹ ਇੱਕ ਇਤਿਹਾਸ ਬਣੇਗਾ ਤੇ ਉਹਨਾਂ ਦੀ ਡਰੈਸ ਦੇਖ ਕੇ ਜਾਂ ਉਹਨਾਂ ਦੀ ਸਾਰੀ ਬਾਇਓਗ੍ਰਾਫੀ ਦੇਖ ਕੇ ਬੱਚੇ ਪ੍ਰੇਰਨਾ ਲੈਣਗੇ ਕਿ ਉਹ ਵੀ ਇਸ ਤਰ੍ਹਾਂ ਦਾ ਕਾਰਜ ਕਰਨ।
ਦੱਸ ਦਈਏ ਕਿ ਜੋ ਕਿੱਟ ਮਲਕੀਤ ਸਿੰਘ ਦੇ ਵੱਲੋਂ ਯੂਨੀਵਰਸਿਟੀ ਨੂੰ ਡੋਨੇਟ ਕੀਤੀ ਗਈ ਹੈ, ਉਸ ਦੇ ਵਿੱਚ helmet, boot, stand, stick, boot, ਐਨਕ, ਗਲਵਜ਼ ਅਤੇ ਹੋਰ ਕਈ ਲੋੜੀਂਦਾ ਸਮਾਨ ਵੀ ਸ਼ਾਮਿਲ ਹੈ। ਇੱਥੇ ਵੀ ਦੱਸ ਦਈਏ ਕਿ ਮਲਕੀਤ ਸਿੰਘ ਜੋ ਨਿਊਜ਼ੀਲੈਂਡ ਦੇ ਨਿਵਾਸੀ ਨੇ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬੋੜ ਦੇ ਜੰਮਪਲ ਨੇ ਤੇ ਇੱਥੇ ਹੀ ਉਹਨਾਂ ਦੇ ਵੱਲੋਂ ਆਪਣਾ ਬਚਪਨ ਬਿਤਾ ਕੇ ਪੜ੍ਹਾਈ ਕੀਤੀ ਗਈ ਸੀ। Bureau report, Jagbani TV.